ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜੋ ਕਾਸੋ ਆਪਰੇਸ਼ਨ ਚਲਾਇਆ ਗਿਆ ਅਤੇ ਇਸ ਮੌਕੇ ਉੱਚ ਅਧਿਕਾਰੀਆਂ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਜੋ ਅਫਸਰਾਂ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਉਸ ਵਿੱਚ ਹਿੱਸਾ ਲਿਆ ਗਿਆ ਅਤੇ ਇਸੇ ਦੇ ਸਬੰਧ ਵਿੱਚ ਹੀ ਮੋਗਾ ਪੁਲਿਸ ਵੱਲੋਂ ਵੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜੋ ਨਸ਼ਾ ਤਸਕਰ ਹਨ, ਉਹਨਾਂ ਦੇ ਘਰਾਂ ਦੇ ਵਿੱਚ ਦਸਤਕ ਦਿੱਤੀ ਅਤੇ ਜੋ ਨਸ਼ਾ ਤਸਕਰ ਹਨ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ। ਅਤੇ ਇਸ ਮੌਕੇ ਏਡੀਜੀਪੀ ਪੰਜਾਬ ਸ਼ਿਵ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸੇ ਦਾ ਹੀ ਇਹ ਇੱਕ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਨਸ਼ਾ ਤਸਕਰ ਸਨ, ਉਹ ਆਪਣੇ ਘਰਾਂ ਨੂੰ ਛੱਡ ਕੇ ਫਰਾਰ ਹੋ ਗਏ ਜਾਂ ਫਿਰ ਨਸ਼ਾ ਤਸਕਰੀ ਦਾ ਕੰਮ ਛੱਡ ਦਿੱਤਾ, ਕਿਉਂਕਿ ਬਹੁਤੇ ਨਸ਼ਾ ਤਸਕਰ ਇਸ ਵੇਲੇ ਜੇਲ੍ਹਾਂ ਦੇ ਵਿੱਚ ਹਨ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਇਹ ਜੋ ਨਸ਼ਾ ਤਸਕਰ ਹਨ, ਉਹ ਲੋਕਾਂ ਦੇ ਘਰ ਬਰਬਾਦ ਕਰਨ ਤੋਂ ਅਸੀਂ ਬਚਾ ਸਕੀਏ ਇਹਨਾਂ ਨਸ਼ਾ ਤਸਕਰਾਂ ਤੋਂ। ਅਤੇ ਇਸੇ ਦੇ ਸਬੰਧ ਵਿੱਚ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਉਸੇ ਤਹਿਤ ਹੀ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅਤੇ ਇਹਨਾਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਦਸਤਕ ਦੇ ਕੇ ਘਰਾਂ ਦੀ ਤਲਾਸ਼ੀ ਲਈ ਅਤੇ ਜੋ ਵੀ ਨਸ਼ਾ ਤਸਕਰ ਹਨ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਅਤੇ ਜੇਕਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਭੇਜਿਆ ਜਾ ਰਿਹਾ ਹੈ, ਤਾਂ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਦਾ ਇੱਕ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ।
ਹਾਂ, ਅੱਜ ਕੈਸੋ ਆਪਰੇਸ਼ਨ ਸਪੈਸ਼ਲੀ ਚਲਾਇਆ। ਇਨਫੈਕਟ ਮੋਗਾ ਪੁਲਿਸ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਕਰੀਬ ਕਰੀਬ 142 ਕੈਸੋ ਆਪਰੇਸ਼ਨਸ ਟੋਟਲ ਚਲਾ ਚੁੱਕੀ ਹੈ। ਮੈਂ ਤਾਂ ਮਹੀਨੇ 'ਚ ਇੱਕ ਦੋ ਵਾਰੀ ਆਉਣਾ ਹੁੰਦਾ, ਲੇਕਿਨ ਸਬ ਡਿਵੀਜ਼ਨ ਲੈਵਲ ਤੇ ਕੈਸੋ ਆਪਰੇਸ਼ਨਸ ਚੱਲਦੇ ਰਹਿੰਦੇ ਹੈ, ਉਹਦੀ ਇਤਲਾ ਤੁਹਾਨੂੰ ਦਿੱਤੀ ਵੀ ਜਾਂਦੀ ਹੈ।
ਤੇ ਹੁਣ ਤੱਕ ਜਿਹੜੀ ਮੁਹਿੰਮ ਹੈ ਉਹ ਕਾਫੀ ਸਕਸੈਸਫੁਲ ਰਹੀ ਹੈ। 800 ਦੇ ਕਰੀਬ ਤੱਕ FIR register ਹੋ ਚੁੱਕੀਆਂ ਨੇ। ਆਲਮੋਸਟ 1450 ਬੰਦੇ ਫੜੇ ਜਾ ਚੁੱਕੇ ਹੈ। 800 ਦੇ ਵਿੱਚੋਂ ਆਲਮੋਸਟ 40 ਦੇ ਵਿੱਚ ਕਮਰਸ਼ੀਅਲ ਜਿਹੜੀ ਹੈ ਉਹ FIR ਨੇ ਤੇ ਟੋਟਲ ਹੀਰੋਇਨ ਦੀ ਰਿਕਵਰੀ 20 ਕਿਲੋ ਤੋਂ ਵੱਧ ਹੈ। ਇਸ ਤੋਂ ਇਲਾਵਾ ਜਿਹੜਾ ਪ੍ਰੋਐਕਟਿਵ ਅਸੀਂ ਕੰਮ ਕੀਤਾ ਹੈ ਮੋਗਾ ਪੁਲਿਸ ਨੇ, ਉਹ ਇਹ ਹੈ ਕਿ ਜਿਹੜੇ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਆਲਮੋਸਟ 650 ਐਡਿਕਟ ਸੀਗੇ, ਉਹ 175 ਐਡਿਕਟ ਇਹੋ ਜਿਹੇ ਨੇ ਜਿਹੜਾ ਸੈਕਸ਼ਨ 64A ਦੇ ਵਿੱਚ ਆਪਣੇ ਆਪ ਨੂੰ ਐਕਸੈਪਟ ਕਰ ਲੈਂਦੇ ਆ ਤੇ ਉਹਨਾਂ ਨੂੰ ਭੇਜਿਆ ਜਾਂਦਾ ਰਿਹੈਬਿਲਿਟੇਸ਼ਨ ਸੈਂਟਰ। ਇਸ ਤੋਂ ਇਲਾਵਾ ਊਟ ਸੈਂਟਰ ਦੇ ਵਿੱਚ ਆਮਦ ਬੜੀ ਵੱਧ ਗਈ ਹੈ। ਇਹਦੇ ਵਿੱਚ ਤੁਹਾਨੂੰ ਧਿਆਨ ਹੋਏਗਾ ਕਿ ਸਾਡੀ ਸੰਪਰਕ ਮੀਟਿੰਗ ਵੀ ਹੁੰਦੀਆਂ ਨੇ, ਉਹਦੇ ਵਿੱਚ ਸਾਰੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੇਰੇ ਵੱਲੋਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਜਿਹੜੇ ਡਰੱਗ ਐਡਿਕਟਸ ਨੇ ਉਹਨੂੰ ਊਟ ਸੈਂਟਰ ਭੇਜੋ। ਉਹਦਾ ਵਧੀਆ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ। ਆਲਮੋਸਟ 700 ਜਿਹੜੇ ਡਰੱਗ ਐਡਿਕਟਸ ਨੇ ਉਹ ਊਟ ਸੈਂਟਰ ਤੋਂ ਦੁਬਾਰਾ ਦਵਾਈ ਲੈਣੀ ਸ਼ੁਰੂ ਕਰਤੀ ਹੈ। ਮੈਂ ਉਹੀ ਅੱਜ ਫੀਡਬੈਕ ਲੈ ਰਿਹਾ ਸੀ। ਉਹਦੇ ਵਿੱਚ ਉਹਨਾਂ ਦੀ ਜਿਹੜੀ ਟੇਪਰਿੰਗ ਹੈ ਉਹ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਉਹਦਾ ਅਸੀਂ ਇਹੀ ਡਿਸਕਸ ਕਰ ਰਹੇ ਸੀ ਕਿ ਹੋਰ ਉਪਰਾਲਾ ਕਰਦੇ ਹਾਂ ਕਿ ਤਾਂ ਕਿ ਉਹਨਾਂ ਦੇ ਆਬਜ਼ਰਵੇਸ਼ਨ ਰੱਖੀ ਜਾਵੇ, ਉਹ ਰਿਲੈਪਸ ਨਾ ਹੋਣ। ਇਸ ਤੋਂ ਇਲਾਵਾ ਅਸੀਂ 6 ਦੇ ਕਰੀਬ ਘਰ ਢਾਏ ਹੋਏ ਹੈ ਤੇ ਜਿਹੜੀ ਸੇਫ ਪੰਜਾਬ ਸਾਡੀ ਹੈਲਪਲਾਈਨ ਹੈ ਉਹਦਾ ਕਨਵਰਜ਼ਨ ਰੇਟ ਬਹੁਤ ਵਧੀਆ ਹੈ। 450 ਦੇ ਵਿੱਚੋਂ ਆਲਮੋਸਟ 155 FIR register ਹੋਈਆਂ ਨੇ ਤੇ ਅਸੀਂ ਇਹ ਮੁਹਿੰਮ ਨੂੰ ਉਸੇ ਤੇਜ਼ੀ ਨਾਲ ਅੱਗੇ ਰੱਖ ਰਹੇ ਨੇ। ਤੇ ਜਿਸ ਤਰ੍ਹਾਂ ਅਵੇਲੇਬਿਲਟੀ ਤੇ ਉਸ ਚੀਜ਼ ਦਾ ਸਵਾਲ ਹੈ, ਉਹਦਾ ਕਾਫੀ ਪੋਜ਼ਿਟਿਵ ਹੈ ਕਿ ਉਹ ਕਾਫੀ ਘੱਟ ਗਈ ਹੈ ਤੇ ਤਾਂ ਹੀ ਕਰਕੇ ਊਟ ਸੈਂਟਰ ਤੇ ਜਿਹੜੇ ਬੱਚੇ ਲੱਗ ਗਏ ਉਹ ਹੁਣ ਦੁਬਾਰਾ ਰਿਲੈਪਸ ਨਹੀਂ ਹੋ ਰਹੇ। ਇਹ ਇੱਕ ਵਧੀਆ ਫੀਡਬੈਕ ਹੈ ਇਸ ਚੀਜ਼ ਦਾ ਕਿ ਸਾਡੀ ਮੁਹਿੰਮ ਜਿਹੜੀ ਹੈ ਉਹ ਰੰਗ ਲਿਆਈ ਜਾ ਰਹੀ ਹੈ ਤੇ ਅੱਗੇ ਵਾਸਤੇ ਵੀ ਅਸੀਂ ਇਸੇ ਤਰੀਕੇ ਨਾਲ ਮਿਹਨਤ ਕਰਦੇ ਰਹਾਂਗੇ ਜੀ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਵੀ ਜਿਹੜਾ ਡਿਲੀਵਰੀ ਲਈ ਯੂਜ਼ ਕੀਤਾ ਜਾਂਦਾ, ਉਹਦੇ ਲਈ ਵੀ ਇੱਕ ਵੱਡੀ ਚੁਣੌਤੀ ਹੈ ਪੁਲਿਸ ਲਈ ਕਿ ਕਿਸ ਤਰ੍ਹਾਂ ਉਹਨਾਂ ਨੂੰ ਰੋਕਿਆ ਜਾਏਗਾ?
ਤਾਂ ਇਹਦੇ ਵਿੱਚ ਸਰਕਾਰ ਦੇ ਜਿਹੜੇ ਹੋਰ ਅਦਾਰੇ ਹੈ, ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਸਾਰਿਆਂ ਨੂੰ ਇਨਵੋਲਵ ਕਰ ਰਹੇ ਹਾਂ। ਹੈਲਥ ਡਿਪਾਰਟਮੈਂਟ ਹੈ, ਸੋਸ਼ਲ ਡਿਪਾਰਟਮੈਂਟ ਹੈ, ਜਿਹੜਾ EMPLOYMENT ਦਾ ਇਹਨਾਂ ਨੇ ਟੀਚਾ ਰੱਖਿਆ ਹੋਇਆ ਹੈ, ਵੋਕੇਸ਼ਨਲ ਟ੍ਰੇਨਿੰਗ ਵਗੈਰਾ ਦੇ ਰਹੇ ਨੇ, ਉਹ ਸਾਰੇ ਉਪਰਾਲੇ ਚੱਲ ਰਹੇ ਹੈ। ਇਹ ਵੈਸੇ ਬੱਚਿਆਂ ਦਾ ਜਿਹੜਾ ਹੈ ਉਹ ਕਾਫੀ ਘੱਟ ਨਿਗਾਹ 'ਚ ਆਉਂਦਾ ਹੈ ਤੇ ਲੇਕਿਨ ਇਹ ਬੜੀ ਸੀਰੀਅਸ ਗੱਲ ਹੈ, ਇਸ 'ਤੇ ਅਸੀਂ ਗੌਰ ਕਰਾਂਗੇ ਤੇ ਇਸ 'ਤੇ ਕੋਈ ਉਪਰਾਲੇ ਖੋਜਾਂਗੇ ਤਾਂ ਕਿ ਫੈਮਲੀਜ਼ ਐਟਲੀਸਟ ਬੱਚਿਆਂ ਨੂੰ ਅੱਗੇ ਨਾ ਵਧਾਉਣ ਇਸ ਕੰਮ 'ਚ।
ਸਰ, ਕਾਰਨ ਕੀ ਸਮਝਦੇ ਹੋ, ਲਗਾਤਾਰ ਪੁਲਿਸ ਵੱਲੋਂ ਜਦੋਂ ਸਰਚ ਵੀ ਕੀਤੀ ਜਾਂਦੀ ਪਰ ਫਿਰ ਵੀ ਇੱਥੇ ਜਿਹੜੇ ਨਸ਼ਾ ਤਸਕਰ ਬਾਜ ਨਹੀਂ ਆ ਰਹੇ?
ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਉਹੀ ਅੱਜ ਫੀਡਬੈਕ ਲੈ ਰਿਹਾ ਸੀ ਕਿ ਇਹ ਜਿਹੜੇ ਜੋ ਦੋ ਮੈਂ ਘਰ ਵਿਜ਼ਿਟ ਕੀਤੇ ਹੈ, ਇਹਨਾਂ ਦਾ ਐਕਚੁਅਲ 'ਚ ਹੋਰ ਕੋਈ ਕੰਮ ਨਹੀਂ ਹੈ। ਹੁਣ ਉਪਰਾਲਾ ਇਹ ਹੀ ਹੈ ਕਿ ਇਹਨਾਂ ਨੂੰ ਅਗਰ ਕੋਈ ਹੋਰ ਕੰਮ ਤੇ ਲੱਗ ਜਾਣਗੇ ਤਾਂ ਸ਼ਾਇਦ ਇਹ ਚੀਜ਼ ਛੱਡ ਦੇਣ।
ਇਹ ਬੜੇ ਛੋਟੇ ਲੈਵਲ ਦੇ ਸਮਗਲਰ ਨੇ, ਬਹੁਤ ਛੋਟੇ ਲੈਵਲ ਦੇ ਸਮਗਲਰ ਨੇ। ਤੁਸੀਂ ਵੀ ਇਹਨਾਂ ਦੇ ਘਰ ਦੇਖੇ ਹੈ, ਘਰ 'ਚ ਕੀ ਹੈ? ਦਰਵਾਜ਼ੇ ਵੀ ਨਹੀਂ ਹੈ, ਭਾਂਡੇ ਐਂ ਹੀ ਪਏ ਹੈ, ਠੀਕ ਹੈ ਜੀ, ਕੱਪੜੇ ਲੱਤੇ ਵੀ ਐਂ ਹੀ ਹੈਗੇ ਹੈ। ਇਹ ਇੱਕ ਸਮਾਜਿਕ ਪ੍ਰੋਬਲਮ ਹੈ ਜਿਹੜੇ ਇਸ ਤਰੀਕੇ ਦੇ ਪੈਡਲਰ ਹੈਗੇ ਹੈ, ਤੇ ਇਹਨਾਂ ਨੂੰ ਅਸੀਂ ਦੂਜੇ ਤਰੀਕੇ ਨਾਲ ਡੀਲ ਕਰਨਾ ਪੈਣਾ ਹੈ, ਜਿਹਦੇ ਵਿੱਚ ਵੋਕੇਸ਼ਨਲ ਟ੍ਰੇਨਿੰਗ ਮੈਂ ਕਿਹਾ ਹੈ, ਤੇ ਇਹਨਾਂ ਤੇ ਅਸੀਂ ਪੂਰੀ ਨਜ਼ਰ ਰੱਖਾਂਗੇ। ਇਹ ਕਦ ਤੱਕ ਇਹੋ ਜਿਹਾ ਕੰਮ ਕਰਦੇ ਰਹਾਂਗੇ? ਅਸੀਂ ਥੱਕਣਾ ਨਹੀਂ, ਇਹਨਾਂ ਨੂੰ ਹਟਾ ਕੇ ਛੱਡਾਂਗੇ।
ਸਰ, ਤਸਕਰਾਂ ਨੂੰ ਕੀ ਚੇਤਾਵਨੀ ਕੀ ਦੇ ਰਹੇ ਹੋ ਤੁਸੀਂ?
ਇਹ ਕੋਈ ਚੇਤਾਵਨੀ ਹੈ ਕਿ ਕੰਮ ਛੱਡ ਦਿਓ, ਏਰੀਆ ਨਹੀਂ ਛੱਡਣਾ, ਉੱਥੇ ਹੀ ਰਹੋ, ਕੰਮ ਛੱਡ ਦਿਓ, ਦੂਜਾ ਕੰਮ ਫੜ ਲਓ। ਉਹਦੇ ਵਿੱਚ ਸਾਡੇ ਵੱਲੋਂ, ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਸਰਕਾਰ ਵੱਲੋਂ ਤੁਹਾਨੂੰ ਸਾਰਾ ਸਹਿਯੋਗ ਦਿੱਤਾ ਜਾਏਗਾ। ਤੁਹਾਡੀ ਰੋਜੀ ਰੋਟੀ ਕਮਾਉਣ ਲਈ ਜਿੰਨੇ ਪੈਸੇ ਦੀ ਲੋੜ ਹੈਗੀ ਹੈ, ਸਰਕਾਰਾਂ ਦੀ ਬਹੁਤ ਸਕੀਮਾਂ ਹੈਗੀਆਂ ਨੇ, ਤੁਸੀਂ ਅੱਗੇ ਆਓ, ਸਕੀਮਾਂ ਨੂੰ ਸਮਝੋ ਤੇ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰੱਖੋ।
ਏਡੀਜੀਪੀ ਸਰ, ਇੱਕ ਤਾਂ ਤੁਸੀਂ ਛੋਟੇ ਸਮਗਲਰਾਂ ਦੀ ਗੱਲ ਕੀਤੀ ਹੈ, ਛੋਟੇ ਛੋਟੇ ਘਰ ਨੇ ਇਹਨਾਂ ਦੇ, ਜਦੋਂ ਕਾਸੋ ਆਪਰੇਸ਼ਨ ਹੁੰਦਾ ਹੈ। ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਤੱਕ ਜਿਹੜੀ ਹੈ ਕਦੋਂ ਤੱਕ ਪਹੁੰਚ ਜਿਹੜੀ ਹੁੰਦੀ ਹੈ ਜਾਂ ਰਿਕਵਰੀ ਜ਼ਰੂਰ ਮੋਗਾ ਪੁਲਿਸ ਵੱਲੋਂ ਵੱਡੀਆਂ ਰਿਕਵਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਜਿਹੜੀ ਹੈ ਨਸ਼ਾ ਨੂੰ ਠੱਲ ਪਾਉਣ ਲਈ ਵੱਡੇ ਸਮਗਲਰਸ ਨੂੰ ਕਿਸ ਤਰ੍ਹਾਂ?
ਨਹੀਂ, ਵੱਡੀ ਰਿਕਵਰੀ ਲਈ ਐਕਚੁਅਲੀ ਅਸੀਂ ਕਿਸੇ ਇੱਕ ਡਿਸਟ੍ਰਿਕਟ ਨੂੰ ਚਿੰਨ੍ਹਿਤ ਨਹੀਂ ਕਰ ਸਕਦੇ, ਉਹ ਸਟੇਟ ਲੈਵਲ ਦੇ ਆਪਰੇਸ਼ਨਸ ਹੁੰਦੇ ਆ। ਤੁਸੀਂ ਦੇਖਦੇ ਹੀ ਹੋਵੋਗੇ, ਹੁਣੀ ਫਰੀਦਕੋਟ ਨੇ 11 ਕਿਲੋ ਹੈਰੋਇਨ ਫੜੀ ਹੈ। ਅਸੀਂ ਉਹ ਕਰ ਰਹੇ ਨੇ। ਈਵਨ ਜਿਹੜਾ ਕ੍ਰਾਸ ਬਾਰਡਰ ਲਿੰਕੇਜਸ ਨੇ, ਉਸ ਤੇ ਵੀ ਅਸੀਂ ਕਾਫੀ ਨਕੇਲ ਕਸੀ ਹੈ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਇੱਥੇ ਸਪਲਾਈ ਘਟ ਗਈ, ਤੁਹਾਨੂੰ ਵੀ ਅੰਦਾਜ਼ਾ ਹੋਏਗਾ ਕਿ ਇਹ ਜਿਹੜੇ ਡਰੱਗਸ ਨੇ, ਇਹਨਾਂ ਦਾ ਰੇਟ ਆਲਮੋਸਟ 3-4 ਗੁਣਾ ਹੋ ਗਿਆ। ਉਹ ਕਿਉਂ ਹੋ ਗਿਆ? ਉੱਪਰੋਂ ਸਪਲਾਈ ਘਟੀ ਹੈ। ਤੇ ਅਸੀਂ ਜਿਹੜੇ ਵੱਡੇ ਸਮਗਲਰ ਦੀ ਗੱਲ ਕਰਦੇ ਹੋ, ਬਿਲਕੁਲ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ, ਸਟੇਟ ਲੈਵਲ ਤੇ ਕਾਰਵਾਈ ਕਰਦੇ ਹਾਂ, ਤੇ ਜਿਹੜੇ ਡਿਸਟ੍ਰਿਕਟ ਨੂੰ ਮਾਲੂਮ ਪੈ ਜਾਂਦਾ ਇਹ ਵੱਡਾ ਸਮਗਲਰ ਹੈ, ਤੇ ਉਸ ਤੇ ਉਹ ਡਿਸਟ੍ਰਿਕਟ ਵੀ ਕਾਰਵਾਈ ਕਰਦਾ ਹੈ। ਇਹ ਇੱਕ ਸਿੰਕਰੋਨਾਈਜ਼ਡ ਆਪਰੇਸ਼ਨਸ ਹੁੰਦੇ ਆ, ਇਹ ਸਾਡੇ ਲਗਾਤਾਰ ਚੱਲਦੇ ਰਹਿੰਦੇ ਆ।
ਸਰ, ਪੁਲਿਸ ਵੱਲੋਂ ਤਾਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਆ, ਪਰ ਜ਼ਿਆਦਾਤਰ ਕੀ ਹੈ, ਜਿਹੜੇ ਤਸਕਰ ਆ ਬਾਜ਼ ਨਹੀਂ ਆ ਰਹੇ। ਦੂਸਰੇ ਪਾਸੇ ਜਿਹੜੇ ਲੋਕ ਆ, ਜੇ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਹੈ ਤਾਂ ਉਹ ਲੀਕ ਹੋ ਜਾਂਦੀ ਹੈ ਜੀ।
ਨਹੀਂ, ਦੇਖੋ, ਸੇਫ ਪੰਜਾਬ ਦਾ ਜਿਹੜਾ ਹੈ ਨਾ, ਉਹ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ। ਉਹਦੇ ਵਿੱਚ ਆਇਡੈਂਟੀਟੀ ਨਹੀਂ ਹੁੰਦੀ ਕਿਸੇ ਦੀ ਤੇ ਇਮੀਡੀਏਟ ਕਾਰਵਾਈ ਹੁੰਦੀ ਹੈ। ਤੇ ਉਹਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਕਿ ਵਿਦਇਨ 2-3 ਆਵਰਸ ਜਿਹੜੀ ਉਸ ਤੇ ਕੰਪਲੇਂਟ ਆਉਂਦੀ ਹੈ, ਉਹਦਾ ਜਵਾਬ ਡਿਸਟ੍ਰਿਕਟ ਪੁਲਿਸ ਨੂੰ ਦੇਣਾ ਪੈਂਦਾ, ਕੀ ਕਾਰਵਾਈ ਹੋਈ, ਕੀ ਨਹੀਂ ਹੋਈ। ਤਾਂ ਹੀ ਕਈ ਡਿਸਟ੍ਰਿਕਟਾਂ ਦੇ ਵਿੱਚ ਉਹਦੀ ਪਰਸੈਂਟੇਜ 60% ਤੱਕ ਹੈਗੀ ਹੈ ਕਨਵਰਜ਼ਨ ਦਾ, ਕਿ ਸੇਫ ਪੰਜਾਬ ਤੇ ਜਦੋਂ ਕੰਪਲੇਂਟ ਆਈ ਤੇ ਇਮੀਡੀਏਟਲੀ ਕਾਰਵਾਈ ਹੋ ਗਈ।
ਅਪੀਲ ਕੀ ਕਰੋਗੇ ਸਰ ਲੋਕਾਂ ਨੂੰ?
ਲੋਕਾਂ ਨੂੰ ਇੱਕੋ ਹੀ ਅਪੀਲ ਹੈ ਜੀ, ਇੱਕ ਦੂਜੇ ਦਾ ਸਾਥ ਦਿਓ। ਹੁਣ ਜਿਵੇਂ ਮੈਂ ਮੁਹੱਲਾ ਦੇਖ ਰਿਹਾ ਇੱਥੇ ਇਹੋ ਜਿਹੇ ਘਰ ਜਿਹੜੇ ਨੇ, ਮੈਂ ਦੂਸਰੇ ਵਸਨੀਕ ਨੂੰ ਇਹ ਅਪੀਲ ਕਰਾਂਗਾ ਕਿ ਵੀ ਇਹੋ ਜਿਹੇ ਘਰ ਵਾਲਿਆਂ ਨੂੰ ਤੁਸੀਂ ਸਮਝਾਓ, ਉਹਨਾਂ ਤੇ ਨਿਗਾਹ ਰੱਖੋ, ਉਹਨਾਂ ਦੀ ਮਦਦ ਕਰੋ ਤਾਂ ਕਿ ਆਪਣੀ ਰੋਜੀ ਰੋਟੀ ਉਹ ਦੂਜੇ ਤਰੀਕੇ ਨਾਲ ਕਮਾ ਸਕਣ ਤੇ ਆਪਣੇ ਮੁਹੱਲੇ ਦੇ ਜਿਹੜੇ ਬੱਚੇ ਉਹਨਾਂ ਨੂੰ ਖਰਾਬ ਨਾ ਕਰਨ।